ਅੱਜ ਪੈਨ ਪੰਜਾਬ ਇੱਕ ਕਾਸੋ ਆਪਰੇਸ਼ਨ ਚਲਾਇਆ ਗਿਆ, ਸਰਚ ਆਪਰੇਸ਼ਨ ਜਿਹਨੂੰ ਅਸੀਂ ਕਹਿੰਦੇ ਹਾਂ। ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਪਰ ਅੱਜ ਸਰਚ ਆਪਰੇਸ਼ਨਸ ਕੀਤੇ ਗਏ, ਜਿਹਦੇ ਅੰਡਰ ਹੀ ਸਾਡੇ ਮਾਨਯੋਗ ਡੀਆਈਜੀ ਮੈਮ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਸੱਤ ਅਲੱਗ-ਅਲੱਗ ਥਾਵਾਂ ਤੇ ਸਰਚ ਆਪਰੇਸ਼ਨਸ ਕੀਤੇ ਸੀਗੇ। ਤਿੰਨੋਂ ਸਬ ਡਿਵੀਜ਼ਨ ਦੇ ਵਿੱਚ ਟੋਟਲ 144 ਦੀ ਫੋਰਸ, 8 ਐਸਐਚਓਸ ਤੇ 5 ਜੀਓਸ ਇਨ ਸਰਚਸ ਨੂੰ ਸੁਪਰਵਾਈਜ਼ ਕਰ ਰਹੇ ਸੀਗੇ। ਅੱਜ ਦੇ ਜੋ ਸਰਚ ਆਪਰੇਸ਼ਨਸ ਸੀਗੇ, ਉਹਨਾਂ ਦੇ ਅੰਡਰ ਟੋਟਲ ਹੁਣ ਤੱਕ, ਕਿਉਂਕਿ ਹਜੇ ਵੀ ਸਰਚਸ ਵਗੈਰਾ ਕਨਕਲੂਡ ਨਹੀਂ ਹੋਏ ਕੁਝ ਕੁਝ ਥਾਵਾਂ ਤੇ, ਤੇ ਹੁਣ ਤੱਕ 7 ਐਫਆਈਆਰਸ ਦਰਜ ਹੋ ਚੁੱਕੀ ਹੈ। ਇਨ 7 ਐਫਆਈਆਰਸ ਦੇ ਵਿੱਚ 4 ਐਫਆਈਆਰਸ ਐਨਡੀਪੀਐਸ ਐਕਟ ਦੇ ਅੰਡਰ ਹੈ ਐਂਡ 18 ਅਕਿਊਜ਼ਡ ਅਰੈਸਟ ਹੋ ਚੁੱਕੇ ਹੈ। 18 ਦੇ ਵਿੱਚੋਂ 10 ਐਨਡੀਪੀਐਸ ਐਕਟ ਦੇ ਅਕਿਊਜ਼ਡ ਨੇ ਤੇ ਬਾਕੀ 8 ਜੋ ਹੈ ਉਹ ਅਲੱਗ-ਅਲੱਗ ਕ੍ਰਾਈਮ, ਇੱਕ ਐਕਸਾਈਜ਼ ਦਾ ਪਰਚਾ ਵੀ ਹੋਇਆ ਕਿ ਗੈਂਬਲਿੰਗ ਐਕਟ ਦਾ ਵੀ ਹੋਇਆ ਹੈਗਾ ਤੇ ਇੱਕ ਅਸੀਂ ਚੋਰ ਵੀ ਫੜੇ ਤੋ ਔਰ ਕੁਝ ਵਾਂਟਡ ਕ੍ਰਿਮੀਨਲਸ ਵੀ ਸੀਗੇ। 307 ਦੇ ਮੁਕੱਦਮੇ ਦੇ ਵਿੱਚ ਵੀ ਮਾਛੀਵਾੜਾ ਦੇ ਵਿੱਚ ਕ੍ਰਿਮੀਨਲਸ ਅਰੈਸਟ ਹੋਏ, ਤਾਂ ਟੋਟਲ 18 ਦੀ ਅਰੈਸਟ ਹੈ। ਇਹਦੇ ਨਾਲ ਨਾਲ ਜੋ ਅੱਜ ਦੀ ਰਿਕਵਰੀ ਹੈਗੀ, ਉਹ ਜੋ ਐਨਡੀਪੀਐਸ ਦੀ ਜੋ ਰਿਕਵਰੀ ਹੈ ਸਪੈਸ਼ਲੀ, ਉਹ 100 ਕੇ ਤਕਰੀਬਨ ਸਾਨੂੰ ਟ੍ਰਾਮਾਡੋਲ ਟੈਬਲੇਟਸ ਮਿਲੀ ਹੈ ਇੱਕ ਮੁਲਜ਼ਮ ਤੋਂ। ਇੱਕ ਪਰਸਨ ਤੋਂ ਸਾਨੂੰ 8 ਗ੍ਰਾਮ ਹੈਰੋਇਨ ਤੇ ਇਹਦੇ ਨਾਲ ਨਾਲ 3000 ਦੀ ਜੋ ਡਰੱਗ ਮਨੀ ਹੈ ਉਹ ਮਿਲੀ ਹੈ। ਇੱਕ ਪਰਸਨ ਤੋਂ ਸਾਨੂੰ 60 ਗ੍ਰਾਮ ਇੰਟੌਕਸੀਕੈਂਟ ਪਾਊਡਰ ਮਿਲਾ ਹੈ। ਤਾਂ ਕੁੱਲ ਮਿਲਾ ਕੇ ਸਾਡੀ ਡਰੱਗ ਦੀ ਰਿਕਵਰੀ ਜੋ ਸਮਾਲ ਰਿਕਵਰੀਜ਼ ਹੁੰਦੀ ਹੈ ਉਹ ਹੋਈ ਹੈ। ਇਹਦੇ ਨਾਲ ਨਾਲ ਅਸੀਂ ਇੱਕ ਚੋਰੀ ਦਾ ਵਹੀਕਲ ਵੀ ਫੜਿਆ ਹੈ, ਬਰਾਮਦ ਕੀਤਾ ਹੈ ਤੇ ਇੱਕ ਸਨੈਚਰ ਵੀ ਫੜਿਆ ਹੈਗਾ।
ਤੇ ਮੈਮ ਹੋਰ?